ਲੈ ਮਿੱਤਰੋ, ਰੇਟ ਵੀ ਘੈਂਟ ਆ, ਪਾਸਿੰਗ ਵੀ ਹੈਗੀ ਆ, ਕਾਗਜ਼ ਪੱਤਰ ਵੀ ਹੈਗੇ ਨੇ, ਏਸੀ ਵੀ ਚੱਲਦਾ, ਟਾਇਰ ਨਵੇਂ ਵਰਗੇ ਨੇ, ਸੀਐਨਜੀ ਵੀ ਲੱਗੀ ਆ।
ਟਾਇਰ ਨਵੇਂ ਵਰਗੇ ਆ, ਸੀਐਨਜੀ ਲੱਗੀ ਹੋਈ ਹੈ, ਸੀਐਨਜੀ ਵੀ ਲੱਗੀ।
ਲੈ ਬਾਬੇ ਫੁੱਲ, ਮੈਂ ਕਿਹਾ ਵੀ ਕਹਿੰਦਾ ਲੋਡਡ ਗੱਡੀ ਹੋ ਗਈ ਨਾ। ਦੋ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲ ਜੂ, Verna ਇੱਕ ਪੁਆਇੰਟ ਛੇ, ਦੋ ਹਜ਼ਾਰ ਬਾਰਾਂ ਮਾਡਲ, ਕਾਗਜ਼ ਪੱਤਰ ਤੁਹਾਨੂੰ ਪੂਰੇ ਮਿਲਣਗੇ। ਲੈ ਮਿੱਤਰੋ, ਜੇ ਤਾਂ ਤੁਸੀਂ ਬਿਨਾਂ ਪਾਸਿੰਗ ਤੋਂ ਲੈਣੀ ਹੈਗੀ, ਆਪ ਕਰਾ ਲਿਓ, ਪਚਾਸੀ ਹਜ਼ਾਰ ਦੀ ਮਿਲ ਜੂ, ਪੰਜਾਬ ਨੰਬਰ ਆ, L X I। Rate ਕਿੰਨਾ ਬਈ ਇਹਦਾ?
ਨੱਬੇ ਹਜ਼ਾਰ ਬਈ, ਨੱਬੇ ਹਜ਼ਾਰ।
ਨੱਬੇ ਹਜ਼ਾਰ ਦੀ। ਲੈ ਮਿੱਤਰੋ, ਨੱਬੇ ਹਜ਼ਾਰ ਦੀ ਗੱਡੀ ਲੈ ਜਾਓ, ਠੀਕ ਹੈ। ਸਵਿਫਟ V D I, ਪਾਸਿੰਗ ਪੱਚੀ ਤੱਕ, ਠੀਕ ਹੈ।
ਦੀ ਵਧੀਆ, ਨਾਨ ਐਕਸੀਡੈਂਟ, ਪੱਚੀ ਤੱਕ ਪਾਸ।
ਲੈ ਮਿੱਤਰੋ, ਪਾਸਿੰਗ ਪੱਚੀ ਤੱਕ ਆ, V D I ਆ, ਡੀਜ਼ਲ ਵੇਰੀਐਂਟ ਦੀ।
ਹਾਂਜੀ,
ਰੇਟ ਕਿੰਨਾ ਦਾ?
ਸਿਰਫ ਇੱਕ ਲੱਖ ਜੀ, ਇੱਕ ਲੱਖ ਜੀ,
ਇੱਕ ਲੱਖ। ਦੇਖ ਲਓ ਜੀ। ਕੀ ਹਾਲ ਚਾਲ ਆ ਬਾਈ ਜੀ? ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਬਾਈ। ਪੰਤਾਲੀ ਹਜ਼ਾਰ ਦੀ ਗੱਡੀ ਦੇਵਾਂਗੇ, ਮਾਡਲ ਵੀ ਬਾਈ ਤੇਰਾਂ ਦੇਵਾਂਗੇ, ਨਾਲੇ ਏਸੀ ਵਾਲੀ ਗੱਡੀ ਹੋਊ, ਕਾਗਜ਼ ਪੱਤਰ ਸਾਰੇ ਹੋਣਗੇ ਨਾ ਬਾਈ।
ਬਿਲਕੁਲ ਜੀ।
ਜੀ ਕੇ ਕਾਰ ਬਾਜ਼ਾਰ ਖੜੇ ਆ ਬਾਈ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਪੂਰੇ ਨਜ਼ਾਰੇ ਬਈ, ਪੂਰੇ ਵਧੀਆ ਵੀਰੇ।
ਸਿਹਤਾਂ ਕਾਇਮ ਨੇ? ਤੇ ਇੱਕ ਵਾਰ ਕਹਿ ਦੋ ਵੀ ਪੰਤਾਲੀ ਹਜ਼ਾਰ ਦੀ ਦੇਵਾਂਗੇ, ਤੇਰਾਂ ਮਾਡਲ,
ਪੰਤਾਲੀ ਹਜ਼ਾਰ ਦੀ, ਤੇਰਾਂ ਮਾਡਲ, ਪੰਜਾਬ ਨੰਬਰ, ਚੱਲਦੀ ਵੀਰੇ, ਏਸੀ ਚੱਲਦਾ।
ਚੱਲਦੀ ਵੀ ਆ ਉਹ, ਏਸੀ ਵੀ ਚੱਲਦਾ ਬਾਈ, ਸਾਰੇ ਕਾਗਜ਼ ਪੱਤਰ ਪੂਰੇ ਮਿਲਣਗੇ। ਵੀਡੀਓ ਲਾਸਟ ਤੱਕ ਬਣੇ ਰਹੋ, ਬਹੁਤ ਘੈਂਟ ਘੈਂਟ ਕਾਰਾਂ ਨੇ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਇੱਕ ਵਾਰ ਇੱਧਰ ਨੂੰ ਵੀ ਦਿਖਾ ਦੇ, ਗੱਡੀਆਂ ਇੱਧਰ ਨੂੰ ਵੀ ਘੈਂਟ ਨੇ। ਤੇ ਬਾਈ ਆਲਟੋਆਂ ਹੈਗੀਆਂ ਨੇ, ਬਹੁਤ ਘੈਂਟ ਰੇਟ ਨੇ ਆਲਟੋਆਂ ਦੇ ਵੀ, ਮਰੂਤੀ ਵੀ ਹੈਗੀ ਆ, ਬਸ ਲਾਸਟ ਤੱਕ ਬਣੇ ਰਹੋ। ਤੇ ਮੈਂ ਕਿਹਾ ਤੁਹਾਨੂੰ ਅੱਜ ਪਹਿਲੀ ਗੱਡੀ ਦਿਖਾਉਂਦੇ ਆ ਇਨੋਵਾ, ਇਹਦਾ ਵੀ ਬਹੁਤ ਘੈਂਟ ਰੇਟ ਆ। ਬਾਈ ਜੀ, ਕੀ ਡਿਟੇਲ ਆ, ਕੀ ਰੇਟ ਆ?
ਇਹ ਦੋ ਹਜ਼ਾਰ ਦਸ ਮਾਡਲ ਆ ਬਈ, ਪੰਜਾਬ ਨੰਬਰ ਆ, ਪੱਚੀ ਤੱਕ ਪਾਸ ਆ, ਡੀਜ਼ਲ ਆ ਗਈ, ਇੰਜਨ ਗੇਅਰ ਬਿਲਕੁਲ ਓਕੇ ਆ, ਏਸੀ ਵਗੈਰਾ ਵਰਕਿੰਗ ਆ, ਬਿਲਕੁਲ ਓਕੇ।
ਠੀਕ ਹੈ, ਚਾਲ ਚਲਾਵੇ ਦੀ ਠੀਕ ਹੈ। ਲੈ ਮਿੱਤਰੋ, ਇਹ ਵੀ ਏਸੀ ਵਗੈਰਾ ਵਰਕਿੰਗ ਚ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਦਸ ਮਾਡਲ, ਪੱਚੀ ਤੱਕ ਪਾਸ ਆ, ਘੈਂਟ ਕਾਰ ਆ, ਹਲਕੀ ਫੁਲਕੀ ਟੱਚ ਹੈਗੀ ਆ ਬਾਈ ਅੰਦਰੋਂ। ਇੱਕ ਵਾਰ ਗੱਡੀ ਚੈੱਕ ਕਰਾ ਦੇ, ਗੱਡੀ ਵੀ ਵਧੀਆ ਹੈਗੀ, ਸੋਹਣੀ ਕਾਰ ਆ। ਵੀਰੇ, ਆਹ ਬੰਪਰ ਕਰਵਾ ਕੇ ਦੇ ਦੋਗੇ ਪੇਂਟ?
ਇਹ ਤਾਂ ਟੱਚ ਹੋ ਕੇ ਮਿਲੂ ਵੀਰੇ।
ਲੈ ਮਿੱਤਰੋ, ਟੱਚਿੰਗ ਹੋ ਕੇ ਮਿਲ ਜੂ। ਰੇਟ ਕਿੰਨਾ ਦਾ?
ਦੋ ਲੱਖ ਤੀਹ ਹਜ਼ਾਰ ਬਈ।
ਦੋ ਲੱਖ ਤੀਹ ਹਜ਼ਾਰ।
ਹਾਂਜੀ,
ਲੈ ਮਿੱਤਰੋ, ਦੋ ਲੱਖ ਤੀਹ ਹਜ਼ਾਰ ਦੀ ਪੰਜਾਬ ਨੰਬਰ ਦੀ ਇਨੋਵਾ ਗੱਡੀ ਲੈ ਜਿਓ, ਪੱਚੀ ਤੱਕ ਪਾਸ ਆ, ਘੈਂਟ ਗੱਲਬਾਤ ਆ, ਗੱਲਬਾਤ ਕਰ ਲਿਓ। ਲੋਨ ਹੋ ਜੂ ਤੇ ਲੱਖ ਸਵਾ ਲੱਖ ਦਾ ਲੋਨ ਵੀ ਹੋ ਜੂ।
ਲੋਨ ਲੱਖ ਸਵਾ ਲੱਖ।
ਆਇਓ ਮੇਰਾ ਵੀਰ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ। ਹੁਣ ਤੁਹਾਨੂੰ ਦਿਖਾਉਣੇ ਹੈਗੇ ਝੋਟਾ, ਠੀਕ ਹੈ, ਬਹੁਤ ਘੈਂਟ ਰੇਟ 'ਚ ਆ। ਕੀ ਗੱਲਬਾਤ ਆ ਬਾਈ?
ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਤੇ ਕਾਰ ਬਿਲਕੁਲ ਓਕੇ ਹੈਗੀ, ਏਸੀ ਵਗੈਰਾ ਵਰਕਿੰਗ ਆ, ਇੰਜਨ ਗੇਅਰ ਪੂਰਾ ਵਧੀਆ, ਡਬਲਯੂ ਅੱਠ ਆ, ਬਿਲਕੁਲ ਸਾਫ ਸੁਥਰੀ ਹੈ,
ਠੀਕ ਹੈ ਬਾਈ। ਹੂੰ W ਅੱਠ ਆ ਇਹ, ਠੀਕ ਹੈ। ਅੱਛਾ, ਇਹਦੀ ਐਨਓਸੀ ਮਿਲ ਜੂ?
ਐਨਓਸੀ ਮਿਲ ਜੂ ਬਾਈ।
ਲੈ ਮਿੱਤਰੋ, ਐਨਓਸੀ ਮਿਲ ਜੂ, ਟੌਪ ਮਾਡਲ ਆ, ਵਾਈਪਰ ਵੂਪਰ ਲੱਗਾ ਆ ਪਿੱਛੇ। ਗੱਡੀ ਚੈੱਕ ਕਰੋ ਅੰਦਰ, ਸੀਟ ਕਵਰ ਸੋਹਣੇ ਨੇ, ਦੋ ਹਜ਼ਾਰ ਗਿਆਰਾਂ ਮਾਡਲ, ਲਾਈਟ ਟਾਇਰ ਲੱਗੇ ਹੋਏ ਨੇ ਬਾਈ, ਐਨਓਸੀ ਵਗੈਰਾ ਮਿਲ ਜੂਗੀ। ਤੇ ਫਿਰ ਇਹਦਾ ਰੇਟ ਕੀ ਆ?
ਦੋ ਲੱਖ ਅੱਸੀ ਹਜ਼ਾਰ ਬਾਈ, ਬਿਲਕੁਲ ਸਹੀ ਚੱਲਦਾ, ਡੇਲੀ ਮੈਂ ਆਪ ਯੂਜ਼ ਕਰ ਰਿਹਾ ਵੀਰੇ ਕਾਰ।
ਦੋ ਲੱਖ ਅੱਸੀ ਹਜ਼ਾਰ ਦੀ, ਠੀਕ ਆ। ਲੈ ਮਿੱਤਰੋ, ਦੋ ਲੱਖ ਅੱਸੀ ਹਜ਼ਾਰ ਦੀ ਐਕਸਯੂਵੀ ਗੱਡੀ ਮਿਲ ਜੂ ਐਨਓਸੀ ਨਾਲ। ਵੀਰੇ ਰੇਟ ਬੋਲਿਆ ਇਹ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਬਾਈ Audi A four ਬਹੁਤ ਘੈਂਟ ਰੇਟ ਦੇ ਵਿੱਚ। ਪਹਿਲੀ ਵਾਰ ਲਖਵਿੰਦਰ ਕਹੂੰਗਾ ਵੀ ਆਹ ਚੈੱਕ ਕਰਾ ਇੱਕ ਵਾਰੀ ਗੱਡੀ ਦੇ ਲਾਈਵ ਵੀਰ, ਠੀਕ ਹੈ। ਤੇ ਬਾਈ ਕੀ ਗੱਲਬਾਤ ਆ ਗੱਡੀ ਦੀ?
ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ, A four ਆ ਤੇ ਬਿਲਕੁਲ ਸਾਫ ਸੁਥਰੇ, ਸਾਰੇ ਫੰਕਸ਼ਨ ਵਰਕਿੰਗ ਆ, ਜਮਾ ਓਕੇ, ਸਰਵਿਸ ਹੋਈ ਹੈ, ਪੰਜ ਸੌ ਕਿਲੋਮੀਟਰ ਚੱਲੀ ਆ ਭਾਜੀ ਸਰਵਿਸ ਭਾਨੇ ਨਾਲ
ਠੀਕ ਹੈ। ਗੱਡੀ ਦਾ ਇੰਜਨ ਕਿਵੇਂ ਦਾ? ਤਾਜੀ ਹੋਈ ਆ। ਲੈ ਮਿੱਤਰੋ, ਤਾਜੀ ਸਰਵਿਸ ਹੋਈ ਆ। ਇੱਕ ਵਾਰ ਲਖਵਿੰਦਰ ਨੂੰ ਕਹੂੰ ਵੀ ਗੱਡੀ ਅੰਦਰੋਂ ਚੈੱਕ ਕਰਾ ਦੇ ਬਈ। ਠੋਸ ਗੱਡੀਆਂ ਨੇ, ਹੈਵੀ ਗੱਡੀਆਂ ਨੇ। ਆ ਸਨਰੂਫ ਚੱਲਦਾ ਨਾ?
ਚੱਲਦਾ ਵੀਰੇ,
ਲੈ ਮਿੱਤਰੋ, ਸਨਰੂਫ ਚੱਲਦਾ, ਗੱਡੀ ਚੈੱਕ ਕਰੋ ਅੰਦਰੋਂ। Diesel variant Audi A four, alloy wheel ਬਹੁਤ ਸੋਹਣੇ ਨੇ ਬਈ। ਕਿੰਨੇ ਕੁ ਦੇ ਹੋਣਗੇ?
ਹੈਗੇ ਵੀਰੇ ਸੱਠ ਪੈਂਹਠ ਸੱਤਰ ਹਜ਼ਾਰ ਦੇ।
ਪੈਂਹਠ ਸੱਤਰ ਹਜ਼ਾਰ ਦੇ।
ਹਾਂਜੀ,
ਤਾਂ ਮਿੱਤਰੋ, ਪੈਂਹਠ ਸੱਤਰ ਹਜ਼ਾਰ ਦੇ ਅਲਾਏ ਵੀਲ ਚੈੱਕ ਕਰੋ ਹਨਾ। ਰੇਟ ਕਿੰਨਾ ਫਿਰ ਦਾ?
ਸਾਢੇ ਚਾਰ ਲੱਖ, ਸਾਢੇ ਚਾਰ, ਸਹੀ ਗੱਲ।
ਸਾਢੇ ਚਾਰ ਲੱਖ ਦੀ। ਸਹੀ ਗੱਲ ਆ ਬਾਈ। ਲੈ ਮਿੱਤਰੋ, ਸਾਢੇ ਚਾਰ ਲੱਖ ਦੀ ਗੱਡੀ ਮਿਲ ਜੂ। ਇਹ ਤੇ ਲੋਨ ਹੋ ਜੂ?
ਨਹੀਂ, ਲੋਨ ਨਹੀਂ ਹੋਣਾ, ਲੋਨ ਨਹੀਂ।
ਲੋਨ ਨਹੀਂ ਹੋਣਾ ਤੇ। ਠੀਕ ਹੈ। ਲੈ ਮਿੱਤਰੋ, ਸਾਢੇ ਚਾਰ ਲੱਖ ਦੀ Audi A four ਮਿਲ ਜੂ, ਗੱਲਬਾਤ ਕਰ ਲਿਓ। ਆਜੋ ਮੇਰਾ ਵੀਰ, ਹੁਣ ਤੁਹਾਨੂੰ ਦਿਖਾਉਣੇ ਆਗੇ Verna। ਬਈ ਰੇਟ ਤਾਂ ਸਾਰੀ ਗੱਡੀਆਂ ਦੇ ਘੈਂਟ ਨੇ, ਇਹਦਾ ਵੀ ਤੁਸੀਂ ਰੇਟ ਸੁਣ ਕੇ ਜਾਓ। ਇਹਦਾ ਰੇਟ ਕੀ ਆ ਪਹਿਲਾਂ?
ਇਹ ਇੱਕ ਪੁਆਇੰਟ ਛੇ ਹੈ ਵੀਰੇ, ਦੋ ਦੋ ਲੱਖ ਪੈਂਤੀ ਹਜ਼ਾਰ।
ਰੇਟ ਕੀ ਇਹਦਾ? ਲੈ ਮਿੱਤਰੋ, ਦੋ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲ ਜੂਗੀ। ਠੀਕ ਹੈ। ਮਾਡਲ ਕਿੰਨਾ, ਕੀ ਗੱਲਬਾਤ ਆ ਦੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ, ਟਾਇਰ ਨਵਿਆਂ ਵਰਗੇ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਸਾਈਡਾਂ ਦੀ ਟੱਚਿੰਗ ਹੈਗੀ ਆ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ ਬਰਨਾਲਾ।
ਠੀਕ ਹੈ। ਨੰਬਰ ਕਿੱਥੇ ਦਾ ਇਹਦਾ? ਹਰਿਆਣਾ ਨੰਬਰ ਆ। ਠੀਕ ਹੈ। ਲੈ ਮਿੱਤਰੋ, ਬਰਨਾਲੇ ਦੀ ਐਨ ਓ ਸੀ ਮਿਲ ਜੂ ਹਨਾ ਵੀਰੇ।
ਹਾਂਜੀ
ਦੋ ਲੱਖ ਪੈਂਤੀ ਹਜ਼ਾਰ ਦੀ ਗੱਡੀ ਮਿਲ ਜੂ, Verna ਇੱਕ ਪੁਆਇੰਟ ਛੇ, ਦੋ ਹਜ਼ਾਰ ਬਾਰਾਂ ਮਾਡਲ, ਕਾਗਜ਼ ਪੱਤਰ ਤੁਹਾਨੂੰ ਪੂਰੇ ਮਿਲਣਗੇ। ਅੰਦਰੋਂ ਘੈਂਟ ਆ ਗੱਡੀ, ਕਲਰ ਬਹੁਤ ਪਿਆਰਾ ਬਾਈ ਜੀ। ਦੋ ਲੱਖ ਪੈਂਤੀ ਹਜ਼ਾਰ ਦੇ ਨਾਲ।
ਹਾਂਜੀ, ਜਮਾ ਓਕੇ ਬਈ, ਜਮਾ ਜਮਾ ਸਹੀ ਚੱਲਦੇ ਵੀਰੇ ਬਿਲਕੁਲ।
ਇੰਜਨ ਗੇਅਰ ਦੀ ਕਿਵੇਂ ਆ ਇਹ? ਜਮਾ ਓਕੇ ਆ? ਚਾਲ ਚਲਾਵੇ ਚ ਕੋਈ ਦਿੱਕਤ ਆਵੇ? ਠੀਕ ਹੈ। ਲੈ ਮਿੱਤਰੋ, ਸਹੀ ਚਲਾਵੇ ਚਾ ਆਪਦਾ ਆਓ, ਚੈੱਕ ਕਰਕੇ ਗੱਡੀ ਲੈ ਕੇ ਜਾਓ ਮੇਰਾ ਵੀਰ, ਜਦ ਤੱਕ ਮਰਜ਼ੀ ਨਾਲ ਬਿਠਾ ਕੇ ਬਾਈ ਨੂੰ ਚਲਵਾ ਲਿਓ। ਠੀਕ ਹੈ। ਹੁਣ ਤੁਹਾਨੂੰ ਦਿਖਾਉਣੇ ਆ ਬਾਈ Honda City ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਆ ਬਾਈ।
ਦੋ ਹਜ਼ਾਰ ਚੌਦਾਂ ਬਈ।
ਠੀਕ ਹੈ। ਇਹ ਤੇ ਡਾਊਨ ਪੇਮੈਂਟ ਹੋ ਜੂ ਡੇਢ ਲੱਖ ਦੀ?
ਹਾਂਜੀ, ਹੋ ਜੂ ਬਈ, ਡੇਢ ਲੱਖ ਦੇ ਕੇ ਹੋ ਜੂਗਾ।
ਠੀਕ ਹੈ। ਲੈ ਮਿੱਤਰੋ, ਡੇਢ ਲੱਖ ਰੁਪਏ ਲਿਓ, ਗੱਡੀ ਲਿਓ, ਚੌਦਾਂ ਮਾਡਲ। ਕੀ ਗੱਲਬਾਤ ਹੈ ਫਿਰ?
ਚੌਦਾਂ ਮਾਡਲ ਵੀਰੇ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ, ਨਾਨ ਐਕਸੀਡੈਂਟ ਆ, ਅਲਾਈ ਵੀਲ ਵਧੀਆ ਨੇਗੇ, ਅੰਦਰੋਂ ਜਮਾ ਸਾਫ ਸੁਥਰੀ ਆ ਕਾਰ।
ਹੂੰ ਓਕੇ ਓਕੇ, ਠੀਕ ਹੈ। ਲੈ ਮਿੱਤਰੋ, ਆਹ ਚੈੱਕ ਕਰੋ ਗੱਡੀ ਤੁਸੀਂ ਅੰਦਰੋਂ, ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ। ਦੋ ਹਜ਼ਾਰ ਚੌਦਾਂ ਮਾਡਲ, ਸੈਕੰਡ ਓਨਰ ਹੋ ਸਕਦੀ ਹੈ ਗੱਡੀ। ਐਨਓਸੀ ਵੀਰੇ ਕਟਵਾ ਕੇ ਦੇ ਦੋਗੇ?
ਹਾਂਜੀ,
ਲੈ ਮਿੱਤਰੋ, ਐਨਓਸੀ ਕਟਵਾ ਕੇ ਦੇ ਦੇਣਗੇ। ਡੀਜ਼ਲ ਵੇਰੀਐਂਟ 'ਚ ਗੱਡੀ ਆ ਇਹ। ਪੂਰਾ ਰੇਟ ਕਿੰਨਾ ਦਾ?
ਸਾਢੇ ਤਿੰਨ, ਸਾਢੇ ਤਿੰਨ
ਸਾਢੇ ਤਿੰਨ ਬਈ, ਸਾਢੇ ਚਾਰ ਚਾਰ ਲੱਖ ਰੁਪਏ ਮੰਗੇ ਨਾ ਗੱਡੀ ਦਾ।
ਬਾਈ, ਆਪਾਂ ਸਾਢੇ ਤਿੰਨ ਦੀ ਦੇਵਾਂਗੇ।
ਲੈ ਮਿੱਤਰੋ, ਸਾਢੇ ਤਿੰਨ ਲੱਖ ਦੀ ਬਈ ਗੱਡੀ ਲੈ ਜਾਓ। ਠੀਕ ਹੈ। ਲੋਨ ਵਗੈਰਾ ਹੋ ਜੂ, ਡੇਢ ਲੱਖ ਰੁਪਏ ਲੈ ਜਾਓ, ਲੋਨ ਕਰਵਾ ਲਿਓ ਮੇਰਾ ਵੀਰ ਹਨਾ।
ਹਾਂਜੀ,
ਠੀਕ ਹੈ। ਬਈ ਆਹ ਤੋਹਫਾ ਇਹ ਦੇ ਦਿਓ ਯਾਰ ਆਹ ਗੱਡੀ ਦੇ ਤਾਂ ਹੈ।
ਤੋਹਫਾ ਹੀ ਹੈ ਵੀਰੇ।
ਬਾਈ ਆਹ ਗੱਡੀ ਦਾ ਤੋਹਫਾ ਮਿਲਣ ਵਾਲਾ, ਕੀ ਗੱਲ ਪਤਾ ਦੀ?
ਇਹ ਦਸ ਮਾਡਲ ਹੈ ਵੀਰੇ, ਡੀਜ਼ਲ ਆ, ਪਾਸਿੰਗ ਪੱਚੀ ਤੱਕ ਆ, ਕਾਰ ਸਹੀ ਹੈ ਬਿਲਕੁਲ
ਪਾਸਿੰਗ ਹੈਗੀ ਆ? ਓਕੇ। ਲੈ ਮਿੱਤਰੋ, ਗੱਡੀ ਘੈਂਟ ਆ ਬਾਈ। ਇੰਜਨ ਗੇਅਰ ਦੀ ਕਿਵੇਂ ਇਹ?
ਸਹੀ ਹੈ ਵੀਰੇ, ਓਕੇ ਬਈ ਜਮਾ।
ਚਾਲ ਚਲਾਵੇ ਦੀ ਵਧੀਆ? ਲੈ ਮਿੱਤਰੋ, ਚਾਲ ਚਲਾਵੇ ਦੀ ਵਧੀਆ, ਟਾਇਰ ਟੂਰ ਵੀ ਵਧੀਆ ਨੇਗੇ, ਸੋਹਣੀ ਕਾਰ ਆ।
ਦਸ ਮਾਡਲ, ਪੱਚੀ ਤੱਕ ਪਾਸ। ਜੇ ਕੋਈ ਵੀਰ ਦੇਖ ਰਿਹਾ ਨਾ ਹਿਮਾਚਲ ਪ੍ਰਦੇਸ਼, ਬਾਈ ਕੋਈ ਦੇਖ ਰਿਹਾ ਹੈਗਾ ਸ਼ਿਮਲੇ ਸਾਈਡ ਦਾ, ਬਈ ਆ ਗੱਡੀ ਲੈ ਜਾਓ ਮੇਰਾ ਵੀਰ, ਠੀਕ ਹੈ। ਐਚ ਪੀ ਨੰਬਰ ਆ ਗੱਡੀ। ਰੇਟ ਕਿੰਨਾ ਦਾ?
ਅੱਸੀ ਹਜ਼ਾਰ ਬਾਈ, ਸਿਰਫ ਅੱਸੀ ਹਜ਼ਾਰ।
ਅੱਸੀ ਹਜ਼ਾਰ ਦੀ। ਲੈ ਮਿੱਤਰੋ, ਅੱਸੀ ਹਜ਼ਾਰ ਦੀ ਫੋਰਡ ਵਾਲੇ ਦੀ ਫੀਕੋ ਗੱਡੀ ਮਿਲ ਜੂ, ਦਸ ਮਾਡਲ, ਪੱਚੀ ਤੱਕ ਪਾਸ ਆ। ਗੱਲਬਾਤ ਵੀਰੇ ਕਰ ਲਿਓ ਹਨਾ। ਇੱਕ ਤੁਹਾਨੂੰ ਹੁਣ ਬਈ ਆ ਸਾਰੇ ਤੋਹਫੇ ਹੀ ਖੜੇ ਨੇ, ਜਿਹੜੀ ਮਰਜ਼ੀ ਆ ਕੇ ਗੱਡੀ ਤੇ ਬਈ ਹੱਥ ਰੱਖ ਲਿਓ। ਆ ਰੇਟ ਬਈ ਕਿਤੋਂ ਨਹੀਂ ਮਿਲਣਾ ਹੈਗਾ। ਕੀ ਗੱਲਬਾਤ ਆ ਵੀ ਆ ਗੱਡੀ ਦੀ?
ਇਹ ਦਸ ਮਾਡਲ ਆ ਬਾਈ, Dzire V D I, engine gear okay ਆ, ਚਾਲ ਚਲਾਵੇ ਦੀ ਗੱਡੀ ਵਧੀਆ, ਨਾਨ ਐਕਸੀਡੈਂਟ, ਪੱਚੀ ਤੱਕ ਪਾਸ।
Okay okay ਠੀਕ ਹੈ। ਪਾਸਿੰਗ ਪੱਚੀ ਤੱਕ? ਠੀਕ ਹੈ। ਲੈ ਮਿੱਤਰੋ, ਪਾਸਿੰਗ ਪੱਚੀ ਤੱਕ ਆ, V D I ਆ, ਡੀਜ਼ਲ ਵੇਰੀਐਂਟ ਦੀ।
ਹਾਂਜੀ,
ਰੇਟ ਕਿੰਨਾ ਦਾ?
ਸਿਰਫ ਇੱਕ ਲੱਖ ਜੀ, ਇੱਕ ਲੱਖ ਦੀ, ਇੱਕ ਲੱਖ ਦੀ ਦੇ ਦਾਂਗੇ।
ਇੱਕ ਲੱਖ। ਦੇਖ ਲਓ। ਲੈ ਮਿੱਤਰੋ, ਇੱਕ ਲੱਖ ਰੁਪਿਆਂ ਦੀ ਬਈ ਸਵਿਫਟ ਡਿਜ਼ਾਇਰ V D I ਗੱਡੀ ਮਿਲ ਜੂਗੀ। ਸੋਹਣੀ ਕਾਰ ਆ, ਵਧੀਆ। ਵੀਰੇ, ਇੰਜਨ ਗੇਅਰ ਕਿਵੇਂ ਗੱਡੀ ਦਾ?
ਬਿਲਕੁਲ ਓਕੇ ਬਈ।
ਠੀਕ ਹੈ। ਹਲਕੀ ਫੁਲਕੀ ਟੱਚ ਕਰਾਉਣੀ ਹੁਣ?
ਟਚਿੰਗ, ਹਾਂ ਬਿਲਕੁਲ ਟਚਿੰਗ ਮਾੜੀ ਮੋਟੀ ਹੈਗੀ ਹੈ ਜੀ।
ਠੀਕ ਹੈ, ਮਾੜੀ ਮੋਟੀ ਵੀਰੇ ਟਚਿੰਗ ਹੋਊਗੀ। ਤੇ ਬਾਈ ਇੱਕ ਲੱਖ ਰੁਪਏ ਦੀ ਇਹ ਗੱਡੀ ਮਿਲ ਜੂ ਨਾ, ਗੱਲਬਾਤ ਕਰ ਲਿਓ। ਜੀ ਕੇ ਕਾਰ ਬਾਜ਼ਾਰ ਤੇ ਖੜੇ ਆ, ਮੋਬਾਈਲ ਨੰਬਰ ਉੱਪਰ ਚੱਲ ਰਿਹਾ ਹੋਊਗਾ। ਬਾਈ, ਇੱਕ ਵਾਰ ਮੋਬਾਈਲ ਨੰਬਰ ਬੋਲਿਓ।
ਨੜਿਨਵੇਂ ਅੱਠ ਬਿਆਸੀ ਨੜਿਨਵੇਂ ਦੋ ਬਿਆਸੀ।
ਹੂੰ ਠੀਕ ਹੈ ਬਾਈ, ਗੱਲਬਾਤ ਕਰ ਲਿਓ ਫੋਨ ਕਰਕੇ। ਜੇ ਕਿਸੇ ਵੀਰ ਨੂੰ ਆਉਣਾ ਹੋਊ, ਫੋਨ ਕਰਕੇ ਆਇਓ ਮੇਰਾ ਵੀਰ। ਅੱਗੇ ਆਹ ਕਿਹੜੀ ਆ ਗਈ ਬਾਈ ਗੱਡੀ?
ਇਹ ਸਵਿਫਟ ਦੋ ਹਜ਼ਾਰ ਅੱਠ ਮਾਡਲ ਆ ਬਾਈ, ਇਹ ਵੀ V D I ਆ, ਡੀਜ਼ਲ ਆ ਤੇ ਪੰਜਾਬ 'ਚ ਨਾ ਹੋਈ ਵੀ ਆ ਤੇ ਲਾਈ ਵੀ ਲੱਗਿਆ, ਇੰਜਨ ਗੇਅਰ ਦੀ ਗੱਡੀ ਓਕੇ ਆ।
ਠੀਕ ਹੈ ਬਾਈ। ਓਕੇ ਓਕੇ ਠੀਕ ਹੈ। ਹਲਕੀ ਫੁਲਕੀ ਟਚਿੰਗ ਭਾਲਦੀ ਆ ਨਾ ਵੀਰੇ?
ਹਾਂਜੀ ਹਾਂ,
ਠੀਕ ਹੈ ਵੀਰੇ, ਟਚਿੰਗ ਭਾਲਦੀ ਆ ਗੱਡੀ। ਬਾਕੀ ਅੱਠ ਮਾਡਲ ਦੇ ਹਿਸਾਬ ਨਾਲ ਗੱਡੀ ਸਹੀ ਆ। ਰੇਟ ਕਿੰਨਾ ਬਾਈ ਇਹਦਾ?
ਨੱਬੇ ਹਜ਼ਾਰ ਬਾਈ, ਨੱਬੇ ਹਜ਼ਾਰ,
ਨੱਬੇ ਹਜ਼ਾਰ ਦੀ। ਲੈ ਮਿੱਤਰੋ, ਨੱਬੇ ਹਜ਼ਾਰ ਦੀ ਗੱਡੀ ਲੈ ਜਾਓ, ਠੀਕ ਹੈ। ਸਵਿਫਟ V D I ਇੱਧਰ ਖੜੀ ਆ ਆਪਣੀ ਲੱਖ ਰੁਪਏ ਦੀ ਨਾ ਵੀਰੇ?
ਲੱਖ ਰੁਪਏ ਦਸ ਮਾਡਲ।
ਲੱਖ ਦੀ ਆ, ਆ ਨੱਬੇ ਦੀ ਆ। ਗੱਲਬਾਤ ਕਰ ਲਿਓ। ਉਧਰ ਪਿੱਛੇ ਅੱਸੀ ਵਾਲੀ ਵੀ ਖੜੀ ਆ, ਉਹ ਗੱਲਬਾਤ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆ ਬਾਈ ਝੋਟਾ ਗੱਡੀਆਂ, ਡਸਟਰ ਗੱਡੀ। ਕੀ ਗੱਲਬਾਤ ਦੀ ਮਾਡਲ?
ਇਹ ਬਾਰਾਂ ਰਜਿਸਟਰਡ ਤੇਰਾਂ ਬਾਈ, ਡੀਜ਼ਲ ਕਾਰ ਆ, paper complete, engine gear okay ਆ, ਨਾਨ ਐਕਸੀਡੈਂਟ ਆ,
ਠੀਕ ਆ ਬਾਈ। okay okay ਠੀਕ ਹੈ ਬਾਈ। ਓਕੇ, ਘੈਂਟ ਕਾਰ ਆ, ਇੰਜਨ ਗੇਅਰ ਦੀ ਜਮਾ ਹਲਕੀ ਫੁਲਕੀ ਟੱਚਿੰਗ ਹੋਊਗਾ ਨਾ ਵੀਰੇ?
ਘੈਂਟ ਕਾਰ ਜਮਾ ਓਕੇ ਵੀਰੇ। ਹਾਂਜੀ ਹਾਂ,
ਠੀਕ ਹੈ ਵੀਰੇ। ਇਹਦਾ ਗੱਡੀ ਦਾ ਜੇ ਮੈਂ ਰੇਟ ਦੀ ਗੱਲ ਕਰਾਂ ਵੀਰੇ, ਇਹਦਾ ਰੇਟ ਕਿੰਨਾ ਹੈਗਾ ਦਾ?
ਦੋ ਲੱਖ ਤੀਹ ਹਜ਼ਾਰ ਬਾਈ।
ਦੋ ਲੱਖ ਤੀਹ ਹਜ਼ਾਰ।
ਹਾਂਜੀ,
ਲੈ ਮਿੱਤਰੋ, ਦੋ ਲੱਖ ਤੀਹ ਹਜ਼ਾਰ ਦੀ ਡਸਟਰ ਦੋ ਹਜ਼ਾਰ ਬਾਰਾਂ ਬਟੇ ਤੇਰਾਂ ਗੱਡੀ ਮਿਲ ਜੂਗੀ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਗੱਲਬਾਤ ਕਰ ਲਿਓ। ਐਨਓਸੀ ਹੋਊ ਇਹਦੀ?
ਐਨ ਓ ਸੀ ਦੇਵਾਂਗੇ
ਠੀਕ ਹੈ। ਹੁਣ ਤੁਹਾਨੂੰ ਮੈਂ ਕਹਿੰਦਾ ਵੀ ਕਹਿ ਦਈਏ ਸੀਲਡ ਕਾਰ ਆ ਨਾ ਵੀਰੇ ਇੱਕ ਤਰ੍ਹਾਂ ਦੀ।
ਬਿਲਕੁਲ ਜਮਾ ਸੀ,
ਬਈ ਆਹ ਸੀਲਡ ਕਾਰ ਆ, ਸੱਤ ਬੋਰਨਟ, ਡਿੱਗੀ ਫੱਟੀ, ਗਲਾਸ ਸ਼ੀਸ਼ੇ ਸਾਰੇ ਨਾਲ ਦੇ ਨੇਗੇ। ਕੋਈ ਪੀਸ ਚੇਂਜ ਤਾਂ ਨਹੀਂ ਇਹਦਾ?
ਕੋਈ ਪੀਸ ਚੇਂਜ ਨਹੀਂ,
ਕੀ ਗੱਲ ਆ, ਪਤਾ ਮਾਡਲ ਕਿੰਨਾ?
ਸਾਰੇ ਓਰੀਜਨਲ ਆ ਵੀਰੇ। ਮਾੜੀ ਮੋਟੀ ਆਪਾਂ ਸਕ੍ਰੈਚ ਸੀਗੇ, ਟੱਚਿੰਗ ਕਰਵਾਈ ਹੈਗੀ, ਹਲਕੇ ਫੁਲਕੇ ਸਕ੍ਰੈਚ ਜੇ ਸੀਗੇ, ਬਟ ਨੋ ਗਰੰਟੀ ਹੈ ਵੀਰੇ, ਗਰੰਟੀ।
ਠੀਕ ਹੈ ਬਾਈ। ਓਕੇ, ਪਰ ਨਾਨ ਐਕਸੀਡੈਂਟ ਗਾਰੰਟੀ ਹੈ ਨਾ? ਠੀਕ ਹੈ ਬਾਈ। ਸ਼ੀਸ਼ੇ ਵੀ ਨਾਲ ਦੇ ਨੇ, ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ। ਸਾਈਡਾਂ ਦੇ ਬਾਈ ਕਹਿੰਦਾ ਵੀ ਹਲਕੇ ਫੁਲਕੇ ਸਕ੍ਰੈਚ ਸੀ, ਉਹ ਆਪਾਂ ਕਰਵਾ ਲੈਨੇ ਕਵਰ। ਬਾਕੀ ਗੱਡੀ ਸੋਹਣੀ ਆ। ਮਾਡਲ ਬਾਰਾਂ ਬਾਈ?
ਬਾਰਾਂ ਮਾਡਲ V D I,
ਬਾਰਾਂ ਮਾਡਲ V D I ਆ, ਡੀਜ਼ਲ ਵੇਰੀਐਂਟ ਦੀ ਕਾਰ ਆ ਬਾਬਿਓ। ਕਿਸੇ ਵੀਰ ਨੇ ਲੈਣੀ ਆ, ਸੀਡੀ ਕਾਰ ਆ, ਪੰਜਾਬ ਨੰਬਰ ਆ। ਤੇ ਬਾਈ ਰੇਟ ਦੇ ਦੇ ਘੈਂਟ ਜਾ।
ਦੋ ਲੱਖ ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ।
ਹਾਂਜੀ, ਟਾਇਰ ਨਵੇਂ ਮਿਲ ਗਏ।
ਲੈ ਮਿੱਤਰੋ, ਨਵੇਂ ਟਾਇਰ ਨੇਗੇ, ਦੋ ਲੱਖ ਪਚਾਸੀ ਹਜ਼ਾਰ ਦੀ ਗੱਡੀ ਮਿਲ ਜੂਗੀ। ਗੱਲਬਾਤ ਕਰ ਲਿਓ, ਜੀਕੇ ਕਾਰ ਬਾਜ਼ਾਰ ਤੇ ਇਹ ਗੱਡੀ ਖੜੀ ਆ। ਹੁਣ ਤੁਹਾਨੂੰ ਦੇ ਦਈਏ ਤੇਰਾਂ ਮਾਡਲ ਦੇ ਦਈਏ ਘੈਂਟ ਰੇਟ ਦੇ ਵਿੱਚ ਆ ਨਾ ਬਾਈ?
ਬਿਲਕੁਲ ਜੀ।
ਕੀ ਗੱਲਬਾਤ ਆ ਜੀ?
ਤੇਰਾਂ ਮਾਡਲ ਤਿੰਨ ਲੱਖ ਦੀ।
ਤਿੰਨ ਲੱਖ ਦੀ ਪੰਜਾਬ ਨੰਬਰਾਂ ਨਾਲੇ।
ਹਾਂਜੀ। ਪੰਜਾਬ ਨੰਬਰ, ਗੱਡੀ ਬਿਲਕੁਲ ਸਾਫ ਸੁਥਰੀ, ਇੰਜਨ ਗੇਅਰ ਦੀ ਬਿਲਕੁਲ ਸਹੀ ਹੈ।
ਲੈ ਮਿੱਤਰੋ, ਤਿੰਨ ਲੱਖ ਦੀ ਤੇਰਾਂ ਮਾਡਲ ਗੱਡੀ, ਇੰਜਨ ਪੱਖੇ ਤਾਂ ਨਹੀਂ ਮਾਰ ਖਾਂਦੀ?
ਨਾ ਨਾ ਵੀਰੇ, ਜ਼ਿੰਮੇਵਾਰੀ, ਕੋਈ ਕੰਮ ਖਰਚਾ ਨਹੀਂ ਗਾ।
ਕੋਈ ਕੰਮ ਖਰਚਾ ਹੋਵੇ ਗੱਡੀ ਤੇ? ਲੈ ਮਿੱਤਰੋ, ਕੋਈ ਕੰਮ ਖਰਚਾ ਨਹੀਂ, ਲਾਏ ਲੱਗਿਆ ਬਈ।
ਲਾਏ ਲੱਗੇ ਆ।
ਗੱਡੀ ਅੰਦਰੋਂ ਵੀ ਸੋਹਣੀ ਪਈ ਆ, ਵਧੀਆ ਬਈ ਹਨਾ। ਸਿਰਫ ਤਿੰਨ ਲੱਖ ਦੀ ਮਿੱਤਰੋ ਗੱਡੀ ਮਿਲ ਜੂਗੀ ਜੇ ਕਿਸੇ ਵੀਰ ਨੇ ਲੈਣੀ ਆ। ਸਵਿਫਟ ਵੀਡੀਓ ਹੀ ਆ ਨਾ ਇਹ?
ਵੀਡੀਓ।
ਲੈ ਮਿੱਤਰੋ, ਵੀਡੀਓ ਹੀ ਆ ਇਹ, ਸਿਰਫ ਤਿੰਨ ਲੱਖ ਦੀ ਗੱਡੀ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ, ਜੀਕੇ ਕਾਰ ਬਾਜ਼ਾਰ ਤੇ ਖੜੇ ਆ। ਹੁਣ ਤੁਹਾਨੂੰ ਦਿਖਾਉਣੇ ਆ ਆਲਟੋ ਆ, ਜਿਹੜੀ ਤੁਹਾਨੂੰ ਨਾਲੇ ਗੱਲ ਕਹੀ ਨਾ ਪੰਤਾਲੀ ਹਜ਼ਾਰ ਵਾਲੀ ਗੱਡੀ, ਉਹ ਵੀ ਤੁਹਾਨੂੰ ਦਿਖਾਉਣਾ। ਚੱਲੀਏ ਅੰਦਰ, ਆ ਜਾਓ ਜੀ।
ਚਲੋ।
ਆਹ ਕੀ ਗੱਲਬਾਤ ਆ ਬਾਈ ਇਹਦੀ?
ਇਹ ਦੋ ਹਜ਼ਾਰ ਛੇ ਮਾਡਲ ਆ ਬਾਈ, ਜ਼ੀਰੋ ਟੂ ਆ।
ਠੀਕ ਹੈ, ਓਕੇ
ਇੰਜਨ ਗੇਅਰ ਦੀ ਗੱਡੀ ਓਕੇ ਹੈਗੀ, ਚਲਾਈ ਦੀ ਸਾਫ ਸੁਥਰੀ ਆ, ਜਮਾ ਸਹੀ ਹੈ।
ਓਕੇ। ਇੰਜਨ ਗੇਅਰ ਵਧੀਆ? ਲੈ ਮਿੱਤਰੋ, ਇੰਜਨ ਗੇਅਰ ਵਧੀਆ ਗਾ। ਇੱਕ ਵਾਰ ਕਹੂੰਗਾ ਲਖਵਿੰਦਰ ਨੂੰ ਦਿਖਾ ਦੇ ਮਾੜਾ ਸੀਟਾਂ ਸੁੱਟਾਂ ਗੱਡੀ ਦੀਆਂ। ਰੇਟ ਕਿੰਨਾ ਬਾਈ ਇਹਦਾ?
ਸੱਤੀ ਹਜ਼ਾਰ ਬਾਈ, ਸੱਤੀ ਹਜ਼ਾਰ, ਛੇ ਮਾਡਲ।
ਛੱਤੀ ਹਜ਼ਾਰ ਦੀ, ਛੇ ਮਾਡਲ ਆ ਬਾਈ। ਲੈ ਮਿੱਤਰੋ, ਛੇ ਮਾਡਲ ਜ਼ੀਰੋ ਦੋ, ਛੱਤੀ ਹਜ਼ਾਰ ਦੀ ਬਾਈ ਗੱਡੀ ਮਿਲ ਜੂ। ਬਾਈ ਆਹ ਜਿਹੜਾ ਥੋੜਾ ਜਿਹਾ ਹੋ ਜੂਗਾ ਇਹ?
ਇਹ ਕਰਵਾ ਕੇ ਦੇਵਾਂਗੇ ਬਾਈ, ਕਰਵਾ ਕੇ ਦੇਵਾਂਗੇ।
ਲੈ ਮਿੱਤਰੋ, ਆਹ ਕੰਮ ਹੋ ਕਰਵਾ ਕੇ ਮਿਲ ਜੂਗਾ। ਇਹ ਹਾਲੇ ਤੱਕ ਬਈ ਤਾਂ ਨਹੀਂ ਕਰਵਾਇਆ ਹੁੰਦਾਗਾ ਵੀ ਯਾਰ ਕੋਈ ਵੀਰ ਨਾ ਕਹਦੇ ਯਾਰ ਇਹਦਾ ਬੋਰਨਟ ਪੇਂਟ ਆ ਜਾਂ ਕਿਤੋਂ ਲੱਗੀ ਹੋਊ ਵੱਜੀ ਹੋ ਨਾ, ਠੀਕ ਹੈ।
ਬਿਲਕੁਲ ਸਹੀ ਹੈ।
ਇਹ ਚੀਜ਼ਾਂ ਵੀਰੇ ਨੋਟ ਕਰਨ ਵਾਲੇ ਹੁੰਦੀਆਂ ਨੇਗੀਆਂ। ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਵੀਰੇ ਆਪਾਂ alto. ਕਿੰਨੇ ਦੀ ਹੋਊ ਇਹ alto?
ਦੋ ਕਿੰਨੇ ਕੁ ਦੀ ਹੋ ਸਕਦੀ ਹੈ?
ਨਹੀਂ, ਰੇਟ ਹੀ ਦੱਸੋ ਬਈ ਕਿੰਨੇ ਦੀ ਹੈ ਬਸ ਸਿੱਧਾ ਪਹਿਲਾਂ ਹੀ।
ਪਚਾਸੀ ਹਜ਼ਾਰ ਦੀ ਦੇਵਾਂਗੇ, ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੀ। ਮਾਡਲ ਹੋਊ ਪੰਜ ਹਨਾ?
ਅੱਠ ਮਾਡਲ, ਅੱਠ ਮਾਡਲ, ਪੰਜਾਬ ਨੰਬਰ ਆ, ਸਾਫ ਸੁਥਰੀ ਆ, ਐਲ ਐਕਸ ਆਈ, ਪਚਾਸੀ ਹਜ਼ਾਰ।
ਅੱਠ ਮਾਡਲ ਆ, ਠੀਕ ਹੈ। ਪੰਜਾਬ ਨੰਬਰ ਬਈ, ਅੱਠ ਮਾਡਲ ਐਲ ਐਕਸ ਆਈ ਆ, ਪਚਾਸੀ ਹਜ਼ਾਰ ਦੀ। ਪਾਸਿੰਗ ਪੂਸਿੰਗ ਕਰਾ ਕੇ ਜੇ
ਜੇ ਪਾਸਿੰਗ ਕਰਾ ਕੇ ਲੈਣੀ ਆ ਵੀਰੇ, ਵਿੱਚੇ ਨਾ ਕਰਾ ਦੇ ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ। ਲੈ ਮਿੱਤਰੋ, ਜੇ ਤਾਂ ਤੁਸੀਂ ਬਿਨਾਂ ਪਾਸਿੰਗ ਤੋਂ ਲੈਣੀ ਹੈਗੀ, ਆਪ ਕਰਾ ਲਿਓ, ਪਚਾਸੀ ਹਜ਼ਾਰ ਦੀ ਮਿਲ ਜੂ। ਪੰਜਾਬ ਨੰਬਰ ਆ, ਐਲ ਐਕਸ ਆਈ। ਜੇ ਤੁਸੀਂ ਬਈ ਕਰਵਾ ਕੇ ਲੈਣਾ ਸਭ ਕੁਝ ਤਾਂ ਬਾਈ ਜੀ ਵਿੱਚ ਹੀ ਪਾਸਿੰਗ ਨਾ ਕਰਾ ਕੇ ਕਾਗਜ਼ ਪੱਤਰ ਪੂਰੇ ਕਰਵਾ ਕੇ ਨਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਲੈ ਜੀਕੇ ਕਾਰ ਬਾਜ਼ਾਰ ਤੋਂ।
ਹਾਂਜੀ,
ਚਿੱਟੇ ਰੰਗ ਦੀ ਕਾਰ ਆ ਇਹ, ਸੰਗਰੂਰ ਦਾ ਬਾਈ ਜੀ ਨੰਬਰ ਆ, ਠੀਕ ਹੈ। ਗੱਲਬਾਤ ਕਰ ਲਿਓ। ਅੱਗੇ ਹੁਣ ਤੁਹਾਨੂੰ ਵੀਰੇ ਦਿਖਾਉਣੇ ਆ ਇੱਕ ਹੋਰ alto, ਦੋ ਹਜ਼ਾਰ ਨੌ ਮਾਡਲ ਆ ਬਾਈ ਇਹ।
ਦੋ ਹਜ਼ਾਰ ਨੌ ਬਈ,
ਇਹ ਕਿੰਨੇ ਕੁ ਦੀ ਆ?
ਇਹ ਅੱਸੀ ਹਜ਼ਾਰ ਦੀ ਬਈ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ।
ਸੀ ਐਨ ਜੀ ਵੀ ਲੱਗੀ ਹੈ ਇਹ 'ਚ।
ਲੈ ਬਾਈ, ਸੀ ਐਨ ਜੀ ਵੀ ਲੱਗੀ ਆ।
ਹਾਂਜੀ,
ਲੈ ਮਿੱਤਰੋ, ਤੀਹ ਦੀ ਐਵਰੇਜ ਆ, ਠੀਕ ਹੈ। ਅੱਸੀ ਹਜ਼ਾਰ ਦੀ ਗੱਡੀ ਲੈ, ਦੋ ਹਜ਼ਾਰ ਨੌ ਮਾਡਲ, ਐਲ ਐਕਸ ਆਈ ਆ ਵੀ, L X I ਆ ਮਿੱਤਰੋ, ਠੀਕ ਹੈ।
L X I, ਨਾਨ ਐਕਸੀਡੈਂਟ ਆ।
Non accident guarantee.
ਹਾਂਜੀ, ਜਮਾ ਓਕੇ ਵੀਰੇ, ਜਮਾ ਓਕੇ ਵੀਰੇ।
ਇੰਜਨ ਗੇਅਰ ਕਿਵੇਂ ਆ? ਚਾਲ ਚਲਾਵੇ ਦੀ ਵਧੀਆ ਬਾਈ। ਲੈ ਮਿੱਤਰੋ, ਚਾਲ ਚਲਾਵੇ ਦੀ ਘੈਂਟ ਆ। ਇਹ ਮਿਲ ਜੂ ਅੱਸੀ ਹਜ਼ਾਰ ਦੀ, ਆ ਮਿਲ ਜੂ ਪਚਾਸੀ ਹਜ਼ਾਰ ਦੀ। ਜੇ ਪਾਸਿੰਗ ਕਰਾ ਕੇ ਲੈਣੀ ਆ ਇੱਕ ਲੱਖ ਪੰਦਰਾਂ ਹਜ਼ਾਰ ਦੀ। ਅੱਗੇ ਹੁਣ ਤੁਹਾਨੂੰ ਦਿਖਾਉਣੇ ਆਗੇ ਜੀ, ਕਹਿੰਦੇ ਵੀ ਟਾਟਾ ਵਾਲਿਆਂ ਦੀ ਨੈਨੋ ਹਨਾ, ਨੰਬਰ ਚੈੱਕ ਕਰੋ ਅਠੱਤੀ ਸੌ ਨਾ, ਪੰਜਾਬ ਨੰਬਰ।
ਹਾਂਜੀ, ਬਿਲਕੁਲ ਜੀ।
ਇਹ ਆ ਮਿੱਤਰੋ ਪੰਤਾਲੀ ਹਜ਼ਾਰ ਦੀ।
ਹਾਂਜੀ,
ਲੈ ਮਿੱਤਰੋ, ਪੰਤਾਲੀ ਹਜ਼ਾਰ ਦੀ, ਰੰਗ ਪੇਂਟ ਓਰੀਜਨਲ ਨਾਲ ਦਾ, ਠੀਕ ਹੈ।
ਓਰੀਜਨਲ ਹੈ ਵੀਰੇ, ਓਰੀਜਨਲ।
ਕਿੰਨਾ ਮਾਡਲ ਆ ਇਹ?
ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ, ਇੰਜਨ ਓਕੇ ਆ, ਏਸੀ ਚੱਲਦਾ।
ਇਹਦਾ ਇੰਜਨ ਕਿਵੇਂ ਆ? ਏਸੀ ਉਸੀ ਚੱਲਦਾ? ਲੈ ਮਿੱਤਰੋ, ਏਸੀ ਉਸੀ ਚੱਲਦਾ ਦਾ, ਘੈਂਟ ਕਾਰ ਆ, ਤੇਰਾਂ ਮਾਡਲ, ਪਾਸਿੰਗ ਤਕਰੀਬਨ ਅਠਾਈ ਤੱਕ ਹੋਊ ਨਾ ਵੀਰੇ ਦੀ?
ਅਠਾਈ ਤੱਕ,
ਲੈ ਮਿੱਤਰੋ, ਅਠਾਈ ਤੱਕ। ਇਹਦੇ ਵਿੱਚ ਯਾਰ ਬਾਈ ਕੋਈ ਕਮੀ ਪੇਸ਼ੀ ਹੋਵੇ?
ਕੋਈ ਕਮੀ ਪੇਸ਼ੀ ਨਹੀਂ ਬਾਈ, ਕੋਈ ਕਮੀ ਪੇਸ਼ੀ ਨਹੀਂ।
ਕੋਈ ਕਮੀ ਪੇਸ਼ੀ ਨਹੀਂ ਹੈਗੀ। ਲੈ ਮਿੱਤਰੋ, ਕੋਈ ਕਮੀ ਪੇਸ਼ੀ ਨਹੀਂ ਆਉਂਦਾ, ਆਓ ਟੈਸਟ ਡਰਾਈਵ ਕਰੋ, ਗੱਡੀ ਪਸੰਦ ਕਰੋ, ਸਾਈ ਦਿਓ ਹਨਾ ਵੀਰੇ।
ਹਾਂਜੀ।
ਠੀਕ ਹੈ, ਸਿਰਫ ਪੰਤਾਲੀ ਹਜ਼ਾਰ ਦੀ।
ਪੰਤਾਲੀ, ਇਕੱਲੇ ਪੰਤਾਲੀ ਹਜ਼ਾਰ।
ਇੱਕ ਪੰਤਾਲੀ ਤਾਂ ਨਹੀਂ ਕਹਿੰਦੇ, ਕੱਲੇ ਪੰਤਾਲੀ ਹਜ਼ਾਰ ਦੀ ਬਈ ਗੱਡੀ ਲੈ ਜਾਓ। ਆਹ ਰੇਟ ਦੇ ਵਿੱਚ ਬਾਈ ਕੋਈ ਗੱਡੀ ਨਹੀਂ ਮਿਲਦੀ। ਤੇਰਾਂ ਮਾਡਲ ਬਾਈ, ਮਾਡਲ ਬਹੁਤ ਉੱਚਾ ਗਾ। ਠੀਕ ਹੈ, ਗੱਲਬਾਤ ਕਰ ਲਿਓ। ਪੀ ਬੀ ਤੇਰਾਂ ਪੱਕੇ ਨੰਬਰ ਦੀ ਕਾਰ ਆ, ਅਠੱਤੀ ਸੌ ਨੰਬਰ ਆ, ਇਹ ਮਿਲ ਜੂ ਪੰਤਾਲੀ ਹਜ਼ਾਰ ਦੀ। ਮਿੱਤਰੋ, alto ਕਾਰ ਲੈ ਕੇ ਆ ਤੁਹਾਡੇ ਵਾਸਤੇ ਚੈਰੀ ਕਲਰ ਦੇ ਵਿੱਚ ਆ ਨਾ ਵੀਰੇ?
ਹਾਂਜੀ ਵੀਰੇ, ਜਮਾ ਵਾਜਬ ਰੇਟ ਦੀ ਹੈਗੀ, ਜਮਾ ਰੇਟ ਘੈਂਟ ਆ।
ਕਿਵੇਂ ਆ ਗੱਡੀ ਬਈ ਇਹ? ਰੇਟ ਵੀ ਘੈਂਟ ਆ। ਠੀਕ ਹੈ,
ਤੇ ਦੋ ਹਜ਼ਾਰ ਛੇ ਮਾਡਲ ਆ ਗਈ, ਛੱਬੀ ਤੱਕ ਪਾਸ ਆ, ਬੀਮਾ ਪ੍ਰਦੂਸ਼ਣ ਸਾਰੇ ਪੇਪਰ ਪੂਰੇ ਆ।
ਠੀਕ ਹੈ ਬਾਈ। ਅੱਛਾ, ਪਾਸਿੰਗ ਵੀ ਹੈਗੀ ਆ। ਓਕੇ।
ਐਲ ਐਕਸ ਆਈ ਹੈ, ਏ ਸੀ ਚੱਲਦਾ,
ਲਾ ਮਿੱਤਰੋ, ਰੇਟ ਵੀ ਘੈਂਟ ਆ, ਪਾਸਿੰਗ ਵੀ ਹੈਗੀ ਆ, ਕਾਗਜ਼ ਪੱਤਰ ਵੀ ਹੈਗੇ ਨੇ, ਏਸੀ ਵੀ ਚੱਲਦਾ, ਟਾਇਰ ਨਵੇਂ ਵਰਗੇ ਨੇ, ਸੀਐਨਜੀ ਵੀ ਲੱਗੀ ਆ।
ਟਾਇਰ ਨਵੇਂ ਵਰਗੇ ਆ, ਸੀ ਐਨ ਜੀ ਲੱਗੀ ਹੋਈ ਹੈ, ਸੀ ਐਨ ਜੀ ਵੀ ਲੱਗੀ ਹੈ।
ਲੈ ਬਾਬੇ ਫੁੱਲ, ਮੈਂ ਕਿਹਾ ਵੀ ਕਹਿੰਦਾ ਲੋਡਡ ਗੱਡੀ ਹੋ ਗਈ ਨਾ ਇਹ।
ਬਿਲਕੁਲ ਬਿਲਕੁਲ।
ਸੀਐਨਜੀ ਤੋਂ ਲੈ ਕੇ ਕਾਗਜ਼ ਪੱਤਰਾਂ ਤੋਂ ਲੈ ਕੇ ਟਾਇਰ ਵੀ ਨਵੇਂ ਨੇਗੇ। ਐਲ ਐਕਸ ਆਈ ਆ।
ਐਲ ਐਕਸ ਆਈ।
ਨੰਬਰ ਕਿੱਥੇ ਦਾ?
ਮੋਹਾਲੀ ਦਾ।
ਮੋਹਾਲੀ ਦਾ ਨੰਬਰ ਆ ਮਿੱਤਰੋ। ਠੀਕ ਹੈ, ਰੇਟ ਕਿੰਨਾ ਫਿਰ ਇਹਦਾ?
ਬਹੱਤਰ ਹਜ਼ਾਰ ਬਾਈ, ਸਿਰਫ ਬਹੱਤਰ ਹਜ਼ਾਰ।
ਸਿਰਫ ਬਹੱਤਰ ਹਜ਼ਾਰ। ਦੇਖ ਲਓ ਬਈ, ਕਾਗਜ਼ ਪੱਤਰ ਸਾਰੇ ਪੂਰੇ ਨੇ ਯਾਰ।
ਨਹੀਂ ਨਹੀਂ, ਮੈਂ ਕਹਿੰਦਾ ਵੀਰੇ ਸਾਰਾ ਕੁਝ ਪੂਰਾ ਮਿਲੂਗਾ ਬਹੱਤਰ ਹਜ਼ਾਰ ਚ।
ਲੈ ਲਓ ਮਿੱਤਰੋ, ਬਹੱਤਰ ਹਜ਼ਾਰ ਦੀ ਬਈ alto ਕਾਰ ਲੈ ਜਿਓ, ਛੱਬੀ ਤੱਕ ਪਾਸ ਆ, ਸਾਰੇ ਪੇਪਰ ਵਰਕ ਕੰਪਲੀਟ ਮਿਲੂ ਤੁਹਾਨੂੰ। ਠੀਕ ਹੈ, ਨਾਲੇ ਸੀਐਨਜੀ ਆ, ਤੀਹ ਦੀ ਐਵਰੇਜ ਆ। ਠੀਕ ਹੈ ਬਈ, ਗੱਲਬਾਤ ਤੁਸੀਂ ਕਰ ਲਿਓ।
ਬਿਲਕੁਲ ਜੀ।
ਅੱਗੇ ਤੁਹਾਨੂੰ ਦਿਖਾਉਣੇ ਆ, ਇੱਕ ਉਧਰ alto ਖੜੀ ਆ, ਅੱਠ ਮਾਡਲ ਆ ਬਈ ਇਹ।
ਅੱਠ ਮਾਡਲ ਬਾਈ,
ਇਹ ਪਾਸਿੰਗ ਪੂਸਿੰਗ ਇਹਦੀ ਅਠਾਈ ਤੱਕ ਪਾਸ ਆ।
ਪਾਸਿੰਗ ਅਠਾਈ ਤੱਕ ਆ ਬਾਈ, ਅਠਾਈ ਤੱਕ
ਲੈ ਮਿੱਤਰੋ, ਅਠਾਈ ਤੱਕ ਪਾਸ ਆ, ਪੰਜਾਬ ਨੰਬਰ ਛਿਆਲੀ ਸੌ ਨੰਬਰ। ਗੱਡੀ ਇੰਜਨ ਗੇਅਰ ਦੀ ਕਿਵੇਂ ਆ?
ਜਮਾ ਓਕੇ ਬਾਈ।
ਆ ਵੀ ਵਧੀਆ ਇੰਜਨ ਗੇਅਰ ਦੀ ਆ ਲਾਲ।
ਟਾਇਰ ਟਾਇਰ ਨਵੇਂ, ਜ਼ਿੰਮੇਵਾਰੀ ਆ ਵੀਰੇ ਇੰਜਨ ਦੀ ਸਾਰੇ,
ਠੀਕ ਹੈ, ਆ ਵੀ ਬਈ ਇੰਜਨ ਗੇਅਰ ਦੀ ਜ਼ਿੰਮੇਵਾਰੀ, ਉਹਦੀ ਫੁੱਲ ਜ਼ਿੰਮੇਵਾਰੀ ਆ। ਬਾਕੀ ਆਪਦਾ ਆਓ, ਟੈਸਟ ਡਰਾਈਵ ਕਰੋ ਬਈ, ਗੱਡੀ ਲੈ ਕੇ ਜਾਓ। ਇੱਕ ਵਾਰ ਕਹੂੰਗਾ ਲਖਵਿੰਦਰ ਨੂੰ ਅੰਦਰੋਂ ਦਿਖਾ ਦੇ ਗੱਡੀ। ਅੱਠ ਮਾਡਲ, ਅਠਾਈ ਤੱਕ ਪਾਸ, ਪੰਜਾਬ ਨੰਬਰ ਆ। ਇੰਜਨ ਗੇਅਰ ਦੀ ਸਹੀ ਆ ਉਹ?
ਜਮਾ ਸਹੀ ਹੈ ਬਾਈ।
ਰੇਟ ਕਿੰਨਾ ਉਹਦਾ?
ਐਲ ਐਕਸ ਆਈ ਹੈ, ਇੱਕ ਲੱਖ ਪੰਦਰਾਂ ਹਜ਼ਾਰ।
ਹੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ।
ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬਈ ਗੱਡੀ ਮਿਲ ਜੂਗੀ। ਇਹਨਾਂ ਗੱਡੀਆਂ ਦੇ ਵਿੱਚੋਂ ਬਈ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਆ, ਵੈਸੇ ਤਾਂ ਗੱਡੀਆਂ ਬਈ ਸਾਰੀ ਘੈਂਟ ਨੇ ਰੇਟ ਦੇ ਮੁਕਾਬਲੇ ਵੀ। ਠੀਕ ਹੈ, ਬਾਕੀ ਬਾਈ ਨਾਲ ਗੱਲਬਾਤ ਕਰ ਲਿਓ। ਵੀਰੇ, ਆਪਾਂ ਕਿੱਥੇ ਖੜੇ ਆ ਇਸ ਟਾਈਮ?
ਇਹ ਹੈਗਾ ਵੀਰੇ ਬਰਨਾਲੇ ਦੇ ਵਿੱਚ ਆ, ਧਨੌਲਾ ਰੋਡ ਪੈਂਦਾ, ਇੱਧਰ I T ਚੌਂਕ ਆ, ਇੱਧਰ ਫਰਵਾਹੀ ਚੂੜੀਆਂ ਟੀ ਪੁਆਇੰਟ ਕਹਿ ਸਕਦੇ ਉਹਦੇ ਕੋਲ ਆ।
ਠੀਕ ਹੈ ਬਾਈ, ਓਕੇ, ਠੀਕ ਹੈ। ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਕਰ ਲਿਓ। ਠੀਕ ਹੈ ਬਾਈ ਜੀ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੇ ਬਾਈ ਆਓ ਵਿਜ਼ਿਟ ਕਰੋ।
ਓਕੇ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ।